ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜਾ ਹੌਜ਼ਰੀ ਵਾਲਾ ਕੱਪੜਾ ਹੁੰਦਾ ਜੀ, ਦੇਖੋ ਜਿਹਨੂੰ ਆਪਾਂ ਤੁਲਮਾ ਕੱਪੜਾ ਵੀ ਕਹਿ ਦਿੰਦੇ ਆ, ਤੇ ਅੱਜ ਆਪਾਂ ਉਹਦਾ ਘਰ ਵਿੱਚ ਲੋਅਰ ਬਣਾ ਰਹੇ ਹਾਂ ਜੀ। ਦੇਖੋ ਆਪਾਂ ਜਿਹੜਾ ਲੋਅਰ ਬਣਾ ਰਹੇ ਹਾਂ ਜੀ, ਤੁਲਮਾ ਕੱਪੜਾ ਹੈਗਾ ਜਿਹੜਾ ਉਹ ਹੈ, ਤੇ ਇਹ ਕੱਪੜਾ ਦੇਖੋ ਦੂਹਰਾ ਕੀਤਾ ਹੋਇਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ ਹਾਂ ਕਿ ਜਿਹੜੀ ਇਹਦੇ ਉੱਤੇ ਸੂਈ ਚੱਲਦੀ ਹੈ, ਜਿਵੇਂ ਕਈ ਭੈਣਾਂ ਨੇ ਆਪਾਂ ਨੂੰ ਮੈਸੇਜ ਕੀਤਾ ਸੀ ਕਿ ਇਹ ਤੇ ਕਿੰਨੇ ਨੰਬਰ ਸੂਈ ਚੱਲਦੀ ਹੈ। ਇਹਦੇ ਦੇਖੋ ਚੌਦਾਂ ਨੰਬਰ ਸੂਈ ਚੱਲਦੀ ਹੈ। ਚੌਦਾਂ ਨੰਬਰ ਸੂਈ ਇਹਦੇ ਉੱਤੇ ਤੁਲਮੇ ਕੱਪੜੇ ਤੇ ਆਰਾਮ ਨਾਲ ਚੱਲ ਜਾਂਦੀ ਹੈ। ਦੇਖੋ ਜੀ, ਆਪਾਂ ਲੈਣੀ ਹੈ ਇਹ ਪੈਂਤੀ ਇੰਚ ਲੋਅਰ ਆਪਾਂ ਤਿਆਰ ਕਰਨਾ ਹੈ। ਆਪਾਂ ਲੈਤਾ ਜੀ ਅਠੱਤੀ ਇੰਚ, ਇੱਕ ਇੰਚ ਥੱਲੋਂ ਫੋਲਡ ਹੋਊਗਾ ਤੇ ਦੋ ਇੰਚ ਉੱਪਰੋਂ ਇਲਾਸਟਿਕ ਦਾ ਆ ਜਾਊਗਾ। ਇਸ ਕਰਕੇ ਆਪਾਂ ਅਠੱਤੀ ਇੰਚ ਫੋਲਡ ਲੈ ਕੇ ਤੇ ਉਹਨੂੰ ਆਪਾਂ ਇਸ ਤਰ੍ਹਾਂ ਡਬਲ ਫੋਲਡ ਕਰਤਾ। ਦੇਖੋ ਡਬਲ ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਦੇਖਿਆ ਜੀ, ਆਪਾਂ ਜਿੰਨਾ ਲੋਅਰ ਆਪਣੇ ਕੋਲੇ ਤਿਆਰ ਹੁੰਦਾ, ਆਪਾਂ ਉਹਨੂੰ ਪੱਟਾਂ ਕੋਲੋਂ ਮਿਣ ਸਕਦੇ ਹਾਂ ਕਿ ਆਪਾਂ ਕਿੰਨਾ ਰੱਖਣਾ। ਦੇਖੋ ਜੀ, ਮੈਨੂੰ ਥੋੜਾ ਜਿਹਾ ਹੈਵੀ ਸੀਗਾ ਇਹ, ਥੋੜਾ ਜਿਹਾ ਭਾਰੇ ਨਾਪ ਦਾ ਸੀਗਾ, ਇਸ ਕਰਕੇ ਮੈਂ ਪੱਟਾਂ ਕੋਲੋਂ ਲੈਤਾ ਜੀ ਸੋਲਾਂ ਇੰਚ। ਉਸ ਤੋਂ ਬਾਅਦ ਆਪਾਂ ਇਹਦੀ ਲੰਬਾਈ ਲੈ ਲਈ ਜੀ। ਲੰਬਾਈ ਲੈਣ ਤੋਂ ਬਾਅਦ ਦੇਖੋ ਆਪਾਂ ਮੂਹਰੀ ਦਾ ਨਿਸ਼ਾਨ ਲਾਉਣਾ। ਮੂਹਰੀ ਦਾ ਨਿਸ਼ਾਨ ਲਾਇਆ ਜੀ ਆਪਾਂ ਅੱਠ ਇੰਚ, ਆਪਾਂ ਮੂਹਰੀ ਤਿਆਰ ਕਰਨੀ ਹੈ ਤੇ ਆਪਾਂ ਨੌਂ ਇੰਚ ਲੈ ਲਿਆ, ਇੱਕ ਇੰਚ ਆਪਾਂ ਵਧਾ ਕੇ ਲੈ ਲਿਆ। ਉਸ ਤੋਂ ਬਾਅਦ ਦੇਖੋ ਇੱਥੇ ਲੈਣੀ ਹੈ ਜੀ ਆਪਾਂ ਝੋਲੀ। ਝੋਲੀ ਆਪਾਂ ਸਾਢੇ ਤੇਰਾਂ ਚੌਦਾਂ ਇੰਚ ਆਪਾਂ ਨੂੰ ਤਿਆਰ ਚਾਹੀਦੀ ਹੈ ਤੇ ਆਪਾਂ ਸੋਲਾਂ ਇੰਚ ਲਵਾਂਗੇ ਜੀ, ਦੋ ਇੰਚ ਇਲਾਸਟਿਕ ਦੇ ਉੱਤੇ ਫੋਲਡ ਹੋ ਜਾਊਗਾ। ਦੇਖੋ ਇਹ ਭਾਰੀ ਨਾਪ ਦਾ ਲੋਅਰ ਹੈ, ਇਸ ਕਰਕੇ ਥੋੜਾ ਜਿਹਾ ਆਪਾਂ ਨੂੰ ਵੱਧ ਲੈਣਾ ਪੈ ਰਿਹਾ। ਉਸ ਤੋਂ ਇੰਚ ਦੇਖੋ ਆਪਾਂ ਦੋ ਇੰਚ ਦਾ ਇਸ ਤਰ੍ਹਾਂ ਨਿਸ਼ਾਨ ਲਾ ਕੇ ਤੇ ਦੋ ਇੰਚ ਅੰਦਰ ਨੂੰ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ ਤੇ ਉੱਥੋਂ ਪਾਵਾਂਗੇ ਜੀ ਆਪਾਂ ਗਲਾਈ। ਦੇਖੋ ਜਿਹੜੀ ਆਪਣੀ ਗਲਾਈ ਹੈ, ਇੱਥੋਂ ਆਪਣਾ ਸੋਲਾਂ ਇੰਚ ਪੂਰਾ ਤਿਆਰ ਹੋ ਗਿਆ ਤੇ ਅੰਦਰ ਨੂੰ ਦੋ ਇੰਚ ਦੀ ਆਪਾਂ ਇਸ ਤਰ੍ਹਾਂ ਗਲਾਈ ਪਾਈ ਹੈ ਤੇ ਇੱਥੋਂ ਆਪਾਂ ਐ ਫੀਤਾ ਧਰ ਕੇ ਆਪਾਂ ਨਿਸ਼ਾਨ ਲਾ ਸਕਦੇ ਹਾਂ ਜੀ ਲੋਅਰ ਦਾ। ਦੇਖੋ ਜਿਹੜੇ ਇਹ ਲੋਅਰ ਹੁੰਦੇ ਆ ਬਾਜ਼ਾਰ ਵਿੱਚੋਂ ਬਹੁਤ ਮਹਿੰਗੇ ਮਿਲਦੇ ਆ ਤੇ ਘਰ ਵਿੱਚੋਂ ਆਪਾਂ ਸਸਤੇ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹੁੰਦੇ ਆ। ਦੇਖੋ ਘਰ ਵਿੱਚ ਆਪਾਂ ਨੂੰ ਸਿਰਫ ਕੱਪੜੇ ਦਾ ਹੀ ਹੈ ਰੇਟ ਹੈ ਜੀ, ਜਿਹੜਾ ਦੋ ਕੁ ਸੌ ਰੁਪਏ ਦਾ ਹੀ ਕੱਪੜਾ ਪਿਆ ਆਪਾਂ ਨੂੰ। ਦੇਖੋ ਜੇ ਬਾਜ਼ਾਰ 'ਚ ਆਪਾਂ ਇਹ ਲੋਅਰ ਲੈਣ ਜਾਵਾਂਗੇ ਤਾਂ ਆਪਾਂ ਨੂੰ ਬਾਜ਼ਾਰ 'ਚ ਦੇਖੋ ਇਹ ਛੇ ਸੱਤ ਸੌ ਰੁਪਏ ਦਾ ਲੋਅਰ ਮਿਲਦਾ ਜੀ। ਇਹ ਗਰਮ ਲੋਅਰ ਹੈ, ਅੰਦਰ ਇਹਦੇ ਫਰ ਵਾਲਾ ਕੱਪੜਾ ਹੈ ਤੇ ਉਹਦਾ ਆਪਾਂ ਇਹ ਗਰਮ ਲੋਅਰ ਬਣਾ ਰਹੇ ਹਾਂ ਜੀ ਸਰਦੀਆਂ ਵਾਸਤੇ। ਲੋ ਜੀ, ਇਸ ਤੋਂ ਬਾਅਦ ਆਪਾਂ ਇਹਦੀ ਕਟਾਈ ਸ਼ੁਰੂ ਕਰ ਲਈ ਹੈ। ਕਟਾਈ ਕਰਨ ਤੋਂ ਬਾਅਦ ਤੇ ਉਸ ਤੋਂ ਬਾਅਦ ਆਪਾਂ ਇਹਦਾ ਝੋਲੀ ਦਾ ਮਤਲਬ ਕਿ ਕਾਟ ਪਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਕਰ ਦਾਂਗੇ। ਇਹ ਕਟਾਈ ਵੀ ਦੋ ਤਰ੍ਹਾਂ ਦੀ ਹੁੰਦੀ ਹੈ ਜੀ। ਦੇਖੋ ਆਪਾਂ ਇਹ ਸਿੰਪਲ ਢੰਗ ਨਾਲ ਕੀਤੀ ਹੈ ਤੇ ਨਹੀਂ ਦੇਖੋ ਇੱਕ ਤਰ੍ਹਾਂ ਦੀ ਕਟਾਈ ਹੁੰਦੀ ਹੈ ਜੀ, ਆਪਾਂ ਉਹਦੇ ਵੱਡੇ ਛੋਟੇ ਪੀਸ ਲੈਤੇ ਜਾਂਦੇ ਆ, ਜਿਵੇਂ ਫਰੰਟ ਵਾਲੇ ਪੀਸ ਛੋਟੇ ਹੁੰਦੇ ਆ ਤੇ ਬੈਕ ਵਾਲੇ ਪੀਸ ਵੱਡੇ ਹੁੰਦੇ ਆ। ਆਪਾਂ ਉਹ ਵੀ ਤੁਹਾਨੂੰ ਦੱਸਾਂਗੇ ਕਿਸੇ ਦਿਨ। ਤੇ ਲਓ ਜੀ, ਆਪਾਂ ਇਹ ਚਾਹੀਏ ਦੇਖੋ ਆਪਾਂ ਇਹਦੇ ਪਾਕਟ ਲਾਉਣੀ ਹੋਵੇ ਤਾਂ ਆਪਾਂ ਸਾਈਡ ਤੋਂ ਆਪਾਂ ਇਹਨੂੰ ਕੱਟਾਂਗੇ। ਦੇਖੋ ਜਿਹੜਾ ਆਪਣੇ ਕੋਲੇ ਕਾਟ ਬਚ ਗਈ ਇਹ ਕੱਪੜਾ ਕਾਟ ਵਾਲਾ, ਇਹ ਇਹਦੀ ਦੇਖੋ ਆਪਾਂ ਜੇ ਆਪਣੇ ਘਰੇ ਕੋਈ ਛੋਟਾ ਬੱਚਾ, ਜਿਵੇਂ ਮਹੀਨੇ ਦੋ ਮਹੀਨਿਆਂ ਦਾ ਬੱਚਾ ਹੋਵੇ, ਉਹਦੀ ਇਹਦੀ ਸਾਈਡ ਤੋਂ ਇਸ ਤਰ੍ਹਾਂ ਹੀ ਪਜਾਮੀ ਨਿਕਲ ਸਕਦੀ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਐਸਟੀਮੇਟ ਲਾ ਕੇ ਦਿਖਾ ਦਿੰਦੀ ਹਾਂ ਪਜਾਮੀ ਦਾ। ਵੈਸੇ ਮੈਂ ਇਹਦੀਆਂ ਜਰਾਬਾਂ ਬਣਾਉਂਗੀ, ਸਾਡੇ ਤਾਂ ਕੋਈ ਛੋਟਾ ਬੱਚਾ ਹੈ ਨਹੀਂ ਦੇਖੋ, ਤੇ ਇਸ ਕਰਕੇ ਆਪਾਂ ਛੋਟੇ ਬੱਚੇ ਦਾ ਮੈਂ ਤੁਹਾਨੂੰ ਹਿਸਾਬ ਲਾਉਣਾ ਦੱਸਦੀ ਹਾਂ। ਜਿਵੇਂ ਦੇਖੋ ਛੇ ਕੁ ਇੰਚ ਇਹਦੇ ਪੱਟਾਂ ਕੋਲੋਂ ਹੋ ਗਿਆ, ਸੱਤ ਕੁ ਇੰਚ ਆਪਾਂ ਅੱਠ ਇੰਚ ਇਹਦੀ ਝੋਲੀ ਲੈ ਸਕਦੇ ਹਾਂ ਤੇ ਨੀਚੋਂ ਮੂਹਰੀ ਦਾ ਨਿਸ਼ਾਨ ਲਾ ਕੇ ਦੇਖੋ ਇਸੇ ਤਰ੍ਹਾਂ ਆਪਾਂ ਇਹਨੂੰ ਐਂ ਕੱਟ ਸਕਦੇ ਹਾਂ। ਮੈਂ ਤੁਹਾਨੂੰ ਨਿਸ਼ਾਨ ਦੀ ਸ਼ੇਪ ਲਾ ਕੇ ਦਿਖਾਉਂਦੀ ਹਾਂ। ਇਸੇ ਤਰ੍ਹਾਂ ਦੇਖੋ ਆਪਣਾ ਜਿਹੜਾ ਇਹ ਕੱਪੜਾ ਹੈ ਵੇਸਟ ਨਹੀਂ ਜਾਊਗਾ, ਇਹਦੀ ਛੋਟੀ ਜਿਹੀ ਇੱਕ ਪਜਾਮੀ ਬਣ ਕੇ ਤਿਆਰ ਹੋ ਜਾਊਗੀ। ਜੇ ਜ਼ਿਆਦਾ ਕੱਪੜਾ ਕਾਟ ਨਾਲੋਂ ਬਚਿਆ ਹੋਵੇ ਤਾਂ ਆਪਾਂ ਥੋੜ੍ਹੀ ਜਿਹੀ ਉਹਦੀ ਵੱਡੀ ਵੀ ਬਣਾ ਸਕਦੇ ਹਾਂ, ਯਾਨੀ ਕਿ ਪੰਜ ਛੇ ਮਹੀਨਿਆਂ ਦੇ ਬੱਚੇ ਦੀ। ਲਓ ਜੀ, ਹੁਣ ਮੈਂ ਤੁਹਾਨੂੰ ਇਹਦੀ ਸਿਲਾਈ ਕਰਨੀ ਦੱਸ ਦਿੰਦੀ ਹਾਂ ਕਿ ਇਹਦੀ ਸਿਲਾਈ ਕਿਵੇਂ ਕਰਨੀ ਹੈ। ਇਹਦੀ ਸਿਲਾਈ ਵੀ ਬਹੁਤ ਸੌਖੀ ਹੈ। ਦੇਖੋ ਸਭ ਤੋਂ ਪਹਿਲਾਂ ਆਪਾਂ ਇਹਦੀਆਂ ਜਿਹੜੀਆਂ ਝੋਲੀ ਵਾਲੀਆਂ ਸਿਉਣਾ ਨੇ ਉਸ ਨੂੰ ਇਸ ਤਰ੍ਹਾਂ ਸਿਲਾਈ ਕਰਾਂਗੇ। ਦੋਨੇ ਸਾਈਡ ਦੀਆਂ ਆਪਾਂ ਝੋਲੀ ਵਾਲੀਆਂ ਸੀਨਾਂ ਇਸ ਤਰ੍ਹਾਂ ਕਰਕੇ ਉਸ ਤੋਂ ਬਾਅਦ ਆਪਾਂ ਦੇਖੋ ਉੱਪਰਲੀ ਸੀਨ ਵਾਲੀ ਲਗਾਤੀ, ਦਾਬ ਵਾਲੀ ਸੀਨ ਲਗਾਤੀ, ਇਹ ਜਿਹੜਾ ਕੱਪੜਾ ਸੀ ਉਹ ਦੱਬ ਗਿਆ। ਦੇਖੋ ਹੁਣ ਆਪਾਂ ਉਸ ਤੋਂ ਬਾਅਦ ਕਰਾਂਗੇ ਜੀ ਇਹਦੀ ਮੂਹਰੀ ਫੋਲਡ। ਮੂਹਰੀ ਨੂੰ ਇਸ ਤਰ੍ਹਾਂ ਮੋੜ ਕੇ ਆਪਾਂ ਫੋਲਡ ਕਰ ਦਾਂਗੇ, ਦੋਨੇ ਸਾਈਡ ਦੀਆਂ ਆਪਾਂ ਮੂਹਰੀਆਂ ਫੋਲਡ ਕਰ ਦਾਂਗੇ। ਲੋ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਦੇਖੋ ਜੀ, ਆਪਾਂ ਜਿਹੜੀ ਸਿਲਾਈ ਕੀਤੀ ਸੀ ਆਪਾਂ ਡਬਲ ਸਿਲਾਈ ਕੀਤੀ ਹੈ, ਯਾਨੀ ਕਿ ਜਿਵੇਂ ਕਿ ਬਾਜ਼ਾਰ ਦੇ ਡਬਲ ਸੀਨਾਂ ਵੱਜੀਆਂ ਹੁੰਦੀਆਂ ਨੀਚੇ ਮੂਹਰੀ ਤੇ, ਇਸੇ ਤਰ੍ਹਾਂ ਆਪਾਂ ਡਬਲ ਸੀਨ ਮਾਰੀ ਹੈ। ਇੱਕ ਸੀਨ ਮਾਰ ਕੇ ਪੈਰ ਪੈਰ ਦੀ ਸੀਨ ਆਪਾਂ ਨਾਲ ਹੋਰ ਲਗਾਤੀ। ਉਸ ਤੋਂ ਬਾਅਦ ਦੇਖੋ ਜੀ ਆਪਾਂ ਇਹਨੂੰ ਫੋਲਡ ਇਸ ਤਰ੍ਹਾਂ ਹੀ ਕਰਕੇ, ਜਿਵੇਂ ਇਹ ਲੋਅਰ ਆਪਾਂ ਬਣਿਆ ਹੁੰਦਾ, ਮੂਹਰੀ ਨੂੰ ਇਸ ਤਰ੍ਹਾਂ ਫੋਲਡ ਕਰਕੇ ਆਪਾਂ ਮੂਹਰੀ ਦਾ ਨਿਸ਼ਾਨ ਲਾਵਾਂਗੇ। ਜਿੰਨੀ ਆਪਾਂ ਮੂਹਰੀ ਰੱਖਣੀ ਹੈ ਜੀ ਅੱਠ ਇੰਚ, ਅੱਠ ਇੰਚ ਤੋਂ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਆਪਾਂ ਦੇਖੋ ਝੋਲੀ ਦੀ ਇਸ ਤਰ੍ਹਾਂ ਸੀਨ ਲਗਾਵਾਂਗੇ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਵਾਲੀ ਸੀਨ ਲਗਾਵਾਂਗੇ। ਐਵੇਂ ਆਪਾਂ ਦੂਜੀ ਸਾਈਡ ਮਿਣ ਕੇ ਐਵੇਂ ਲਗਾ ਕੇ ਸੀਨ ਤੇ ਆਪਣਾ ਜਿਹੜਾ ਹੈਗਾ ਜੀ ਦੇਖੋ ਲੋਅਰ ਹੈ ਇਹ ਬਣ ਕੇ ਤਿਆਰ ਹੋ ਜੂਗਾ ਤੇ ਲਾਸਟਿਕ ਰਹਿ ਜੂਗੀ। ਦੇਖੋ ਜਿਹੜਾ ਘਰ ਵਿੱਚ ਆਪਾਂ ਲੋਅਰ ਬਣਾਉਂਦੇ ਜੀ, ਆਪਾਂ ਇਹਦੀਆਂ ਸੀਨਾਂ ਡਬਲ ਡਬਲ ਕਰ ਦਿੰਦੇ ਆ। ਜਿਵੇਂ ਮੈਂ ਹੁਣ ਦੇਖੋ ਡਬਲ ਸੀਨ ਲਗਾਉਂਗੀ ਇਹਦੇ ਉੱਤੇ। ਤੇ ਉਹ ਘਰ ਵਾਲਿਆ ਜਿਹੜਾ ਆਪਾਂ ਬਣਾਇਆ ਹੁੰਦਾ ਲੋਅਰ ਜੀ, ਦੇਖੋ ਨਾ ਬਿਲਕੁਲ ਨਹੀਂ ਕਿਸੇ ਪਾਸੋਂ ਫਟਦਾ ਨਹੀਂ, ਉਧੜਦਾ ਨਹੀਂ, ਬਹੁਤ ਹੀ ਵਧੀਆ ਰਹਿੰਦਾ। ਜਿਵੇਂ ਬਾਜ਼ਾਰ ਦੇ ਵਿੱਚ ਥੋੜ੍ਹੇ ਜਿਹੇ ਵੱਡੇ ਵਖੇ ਨਾਲ ਸੀਨਾਂ ਮਾਰੀਆਂ ਹੁੰਦੀਆਂ ਇਸੇ ਤਰ੍ਹਾਂ। ਲੋ ਜੀ, ਨੀਚੋਂ ਆਪਣਾ ਜਿਹੜਾ ਲੋਅਰ ਹੈ ਦੇਖੋ ਬਣ ਕੇ ਤਿਆਰ ਹੋ ਗਿਆ ਤੇ ਹੁਣ ਆ ਰਹਿ ਗਈ ਜੀ ਲਾਸਟਿਕ ਪਾਉਣੀ। ਮੈਂ ਤੁਹਾਨੂੰ ਲਾਸਟਿਕ ਪਾਉਣੀ ਦੱਸਦੀ ਹਾਂ। ਜਿਵੇਂ ਦੇਖੋ ਆਪਾਂ ਇਸ ਤਰ੍ਹਾਂ ਇਹਨੂੰ ਆਪਾਂ ਮਿਣ ਲਿਆ ਜੀ, ਉਸ ਤੋਂ ਆਪਾਂ ਜਿਹੜੀ ਝੋਲੀ ਦੀ ਸੀਨ ਹੁੰਦੀ ਹੈ ਜਾਂ ਆਪਾਂ ਉਸ ਤੋਂ ਇੱਕ ਸਾਈਡ ਕਰ ਸਕਦੇ ਹਾਂ ਜਾਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਸਕਦੇ ਹਾਂ। ਦੇਖੋ ਫੋਲਡ ਕਰਨ ਤੋਂ ਬਾਅਦ ਜਿੰਨਾ ਵੀ ਇਹ ਤਿਆਰ ਹੋਵੇ ਉਹਦਾ ਇਹ ਆਪਾਂ ਇਸ ਤਰ੍ਹਾਂ ਅੱਧ ਦਾ ਲੋਅਰ ਮਤਲਬ ਕਿ ਇਲਾਸਟਿਕ ਪੈਂਦਾ ਹੁੰਦਾ। ਦੇਖੋ ਇਹਨੂੰ ਆਪਾਂ ਫੋਲਡ ਕਰ ਲਿਆ, ਫੋਲਡ ਕਰਕੇ ਸਾਢੇ ਤੇਰਾਂ ਤੇ ਆਪਾਂ ਚੌਦਾਂ ਤੇ ਨਿਸ਼ਾਨ ਲਾਵਾਂਗੇ। ਅੱਧਾ ਕੁ ਇੰਚ ਜਿਹੜਾ ਹੈਗਾ ਜੀ ਆਪਾਂ ਵਧਾਇਆ, ਉਹਨੂੰ ਆਪਾਂ ਇਲਾਸਟਿਕ ਨੂੰ ਉਹਦੇ ਉੱਤੇ ਸੀਨਾ ਲਾਵਾਂਗੇ, ਉਹ ਆਪਾਂ ਤਾਂ ਲੈਤਾ। ਦੇਖੋ ਇੱਕ ਦੂਜੇ ਉੱਤੇ ਜਦੋਂ ਧਰਾਂਗੇ ਦਬਾ ਦੇ ਕੇ ਉੱਪਰ ਨੂੰ ਤਾਂ ਇਹਦੇ ਉੱਤੇ ਸੀਨਾ ਲਾਵਾਂਗੇ। ਇਸ ਕਰਕੇ ਮੈਂ ਇਹ ਚੌਦਾਂ ਇੰਚ ਲੈਤਾ, ਸਾਢੇ ਤੇਰਾਂ ਆਪਣਾ ਬਿਲਕੁਲ ਸਹੀ ਆਊਗਾ ਨਾ।
ਲੋ ਜੀ, ਹੁਣ ਆਪਾਂ ਗੋਲ ਲਾਸਟਿਕ ਕਰਕੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸੀਨ ਲਗਾਵਾਂਗੇ। ਲੋ ਜੀ, ਇਸ ਤਰ੍ਹਾਂ ਆਪਾਂ ਸਾਰੀ ਸਿਲਾਈ ਲਗਾ ਦਾਂਗੇ। ਸਿਲਾਈ ਲਗਾਉਣ ਤੋਂ ਬਾਅਦ ਦੇਖੋ ਜੀ, ਹੁਣ ਆਪਾਂ ਇਹਨੂੰ ਕੀ ਕਰਨਾ, ਦੋਨੇ ਆਪਾਂ ਦੇਖੋ ਇਹਨੂੰ ਇਸ ਤਰ੍ਹਾਂ ਕਰ ਦੇਣਾ ਤਾਂ ਜੋ ਜਿਹੜੇ ਵਲ ਨੇ ਸਾਰੇ ਇੱਕੋ ਜਿੱਕੇ ਹੋ ਜਾਣ। ਜਿਸ ਤਰ੍ਹਾਂ ਆਪਾਂ ਦੋ ਤਿੰਨ ਵਾਰ ਇਹਨੂੰ ਇਸ ਤਰ੍ਹਾਂ ਕਰਾਂਗੇ ਨਾ, ਜਿਹੜੇ ਵਲ ਨੇ ਸਾਰੇ ਇੱਕੋ ਜਿੱਕੇ ਹੋ ਜਾਣਗੇ। ਦੇਖੋ ਤੁਸੀਂ, ਉਸ ਤੋਂ ਬਾਅਦ ਆਪਾਂ ਇਹਨੂੰ ਖਿੱਚ ਕੇ ਇਹਨੂੰ ਨਾ ਆਪਾਂ ਇਸ ਤਰ੍ਹਾਂ ਖਿੱਚ ਖਿੱਚ ਕੇ ਇੱਕ ਸਾਈਡ ਨਾਲ ਖਿੱਚਾਂਗੇ ਤੇ ਇੱਕ ਸਾਈਡ ਨਾਲ ਆਪਾਂ ਸਿਲਾਈ ਕਰਕੇ ਨਾ ਇਹਨੂੰ ਖਿੱਚ ਕੇ ਸੀਨ ਲਾਉਣੀ ਹੈ ਵਿਚਾਲੇ, ਉਹ ਆਪਾਂ ਲਾਵਾਂਗੇ ਲਾਸਟਿਕ ਤੇ। ਲੋ ਜੀ, ਆਪਣੀ ਲਾਸਟਿਕ ਤੇ ਸੀਨ ਲੱਗ ਗਈ। ਦੇਖੋ ਤੁਸੀਂ ਕਿੰਨੀ ਸਫਾਈ ਨਾਲ ਲੱਗੀ ਹੈ, ਨੀਚੋਂ ਫੋਲਡ ਹੋ ਗਿਆ। ਲੋ ਜੀ, ਆਪਣਾ ਦਸ ਪੰਦਰਾਂ ਮਿੰਟਾਂ ਦੇ ਵਿੱਚ ਜਿਹੜਾ ਲੋਅਰ ਹੈਗਾ ਬਣ ਕੇ ਤਿਆਰ ਹੋ ਗਿਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ।